ਉਹਦਾ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਪੁਰਤਗਾਲ ਦਾ ਮੇਲਾ।
ਪਰ ਇਹ ਉਹ ਮੇਲਾ ਨਹੀਂ ਜੋ ਅਸੀਂ ਪਹਿਲਾਂ ਵੀਡੀਓ ਬਣਾ ਚੁੱਕੇ ਹਾਂ, ਇਹ ਦੂਸਰਾ ਮੇਲਾ ਵਾ ਜੋ ਕਿ ਵੱਡਿਆਂ ਵਾਸਤੇ, ਇਹ 'ਚ ਵੱਡੇ ਪੰਘੂੜੇ ਲੱਗੇ ਹੋਏ ਆ, ਉਹ ਤੇ ਬਸ ਛੋਟੇ ਬੱਚਿਆਂ ਵਾਸਤੇ ਜੋ ਅਸੀਂ ਪਹਿਲਾਂ ਕਾਰਨੀਵਲ ਵਾਲਾ ਵੇਖਿਆ ਸੀ। ਤੇ ਆਪਾਂ ਹੁਣ ਐਂਟਰੀ ਕਰਦੇ ਮੇਲੇ ਵਿੱਚ ਤੇ ਤੁਹਾਨੂੰ ਵੀ ਦਿਖਾਉਂਦੇ ਆ ਇੱਥੇ ਕੀ ਕੀ ਹੈਗਾ ਵਾ। ਚਲੋ ਆਜੋ ਜਾਂਦੇ ਆ। ਮੇਲੇ ਦੀ ਐਂਟਰੀ ਹੁੰਦੀ ਸਾਰੀ ਨਾ, ਇੱਥੇ ਆਵੇ ਬਹੁਤ ਸਾਰੀਆਂ ਗੱਡੀਆਂ ਦੀਆਂ ਐਕਸਪੋਜੀਸ਼ਨਾਂ ਲੱਗੀਆਂ ਹੋਈਆਂ ਵਾ, ਨਵੇਂ ਨਵੇਂ ਜਿਹੜੇ ਬ੍ਰਾਂਡ ਆਏ, BYD, ਇਹ ਗੱਡੀ ਬਹੁਤ ਵਧੀਆ ਲੱਗੀ ਮੈਨੂੰ, ਇਲੈਕਟ੍ਰਿਕ ਗੱਡੀ ਫੁੱਲੀ। ਬਾਕੀ ਇੱਧਰ ਵੀ ਅਲੱਗ-ਅਲੱਗ ਵੋਲਵੋ, ਹੋਰ ਵੀ ਬੜੀਆਂ ਗੱਡੀਆਂ ਲੱਗੀਆਂ ਵਾ, ਕਿਉਂਕਿ ਮੇਨ ਐਂਟਰੈਂਸ ਹੈ ਨਾ ਇੱਥੋਂ ਮੇਲੇ ਦੀ। ਤੇ ਸਾਹਮਣੇ ਲੱਗੇ ਆ ਵੱਡੇ ਵੱਡੇ ਪੰਘੂੜੇ, ਆਪਾਂ ਇਹਨਾਂ ਤੇ ਰਾਈਡ ਵੀ ਕਰਾਂਗੇ। ਤੇ ਮੈਨੂੰ ਤੇ ਵੈਸੇ ਜ਼ਿਆਦਾ ਐਕਸਾਈਟਮੈਂਟ ਨਾ ਉੱਥੇ ਬੰਪਰ ਕਾਰਸ ਲੱਗੀਆਂ ਵਾ ਗੱਡੀਆਂ, ਉਹਨਾਂ ਤੇ ਜਾ ਕੇ ਆਪਾਂ ਝੂਟੇ ਲੈਂਦੇ ਆ। ਬਾਕੀ ਰਾਤ ਨੂੰ ਇੱਥੇ ਹੁਣ ਆ ਇੱਕ ਬੁੱਲ ਫਾਈਟਿੰਗ ਵੀ ਹੁੰਦੀ, ਜਿਹੜੀ ਅਸਲੀ ਛੋਟੇ ਬੱਚੇ ਕਰਦੇ ਆ, ਔਰ ਸਾਂਢ ਨੂੰ ਛੱਡ ਦਿੰਦੇ ਆ ਤੇ ਫਿਰ ਉੱਤੇ ਬੱਚੇ ਉਹਨੂੰ ਕਰਦੇ ਟੀਜ਼ ਕਰਦੇ ਤੇ ਉਹ ਬੱਚਿਆਂ ਦੇ ਪਿੱਛੇ ਭੱਜਦਾ ਵਾ, ਉਹ ਵੀ ਬਹੁਤ ਵਧੀਆ ਵਾ।
ਬਾਕੀ ਜ਼ਿਆਦਾ ਰਸ਼ ਰਾਤ ਨੂੰ ਹੋਊਗਾ ਕਿਉਂਕਿ ਹਲੇ ਲੋਕੀ ਆਏ ਨਹੀਂ ਇੰਨੇ, ਪਰ ਰਾਤ ਨੂੰ ਬਹੁਤ ਰਸ਼ ਹੋਊਗਾ ਇੱਥੇ।
ਹਾਂ ਬਹੁਤ ਹੈ। ਕੱਲ ਰਾਤੀ ਵੀ ਲੱਗਾ ਸੀ, ਅੱਜ ਦੂਸਰਾ ਦਿਨ ਮੇਲੇ ਦਾ। ਠੰਡ ਬੜੀ ਲੱਗੀ ਅੱਜ, ਹਵਾ ਬੜੀ ਚੱਲਣ ਦੀ ਆ, ਵੈਸੇ ਠੰਡ ਲੱਗਦੀ, ਮੈਂ ਤੇ ਅੰਦਰੋਂ ਵੀ ਇਨਰ ਪਾ ਕੇ ਆਇਆ।
ਇੰਡੀਆ ਵਿੱਚ ਤਾਂ ਗਰਮੀ ਆ ਗਈ, ਪਰ ਇੱਥੇ ਹਲੇ ਬਹੁਤ ਠੰਡ ਆ।
ਇੱਥੇ ਅਜੇ ਵੀ ਠੰਡ। ਗਾਣਿਆਂ ਦੀ ਆਵਾਜ਼ ਕਿੰਨੀ। ਜੈਸੇ ਇੱਥੇ ਲੈਣਾ ਵੱਡੇ ਵਾਲੇ ਦੇ ਹੈ, ਇੱਥੇ ਲੈਣੇ ਚੱਲ ਹਨਾ
ਨਾ, ਆਪਾਂ ਇੱਥੇ ਟੋਕਨ ਲੈ ਲਿਆ, ਹੁਣ ਆਪਾਂ ਤੇ ਰਾਈਡ ਕਰਦੇ ਆ। ਸੋ ਇੱਥੇ ਨਾ ਵਾਲ ਖੁੱਲੇ ਛੱਡਣ ਦਾ ਕੋਈ ਫਾਇਦਾ ਨਹੀਂ ਕਿਉਂਕਿ ਇੰਨੀ ਕੁ ਜ਼ਿਆਦਾ ਕਹਿ ਸਕਦੇ ਆ ਹਵਾ ਬਹੁਤ ਤੇਜ਼ ਆ, ਬਹੁਤ ਠੰਡ ਆ। ਤੇ ਜਿਹੜੇ ਆਹ ਵਾਲੀ ਸਾਈਡ ਤੇ ਝੂਲੇ ਲੱਗੇ ਆ, ਇਹ ਸਾਰੇ ਛੋਟੇ ਛੋਟੇ ਬੱਚਿਆਂ ਦੇ ਹੈਗੇ ਆ। ਆ ਵੱਖਰੇ ਇਹਨਾਂ ਨੇ ਏਰੀਆ ਬਣਾਇਆ ਛੋਟੇ ਬੱਚਿਆਂ ਵਾਸਤੇ। ਜਿਹੜੀਆਂ ਕਾਰਸ ਆ, ਉਧਰ ਵੱਡਿਆਂ ਦੀਆਂ ਵੀ ਲੱਗੀਆਂ ਹੋਈਆਂ ਨੇ। ਹੈਂ।
ਬਸ। ਚਲੋ ਤੁਹਾਨੂੰ ਇੱਕ ਹੋਰ ਸ਼ਾਨਦਾਰ ਚੀਜ਼ ਦਿਖਾਣੀ, ਇੱਧਰ ਦਿਖਾਓ ਕੈਮਰਾ। ਆਹ ਟਰੈਕਟਰ ਵੇਖੋ ਤੁਸੀਂ ਕਿੰਨਾ ਵੱਡਾ ਨਿਊ ਹਾਲੈਂਡ ਦਾ ਲੱਗਾ। ਇੱਥੇ ਵੀ ਆਵੇ ਟਰੈਕਟਰਾਂ ਦੀ ਵੀ ਐਕਸਪੋਜੀਸ਼ਨ ਲੱਗੀ ਆ। ਆਹ ਵੇਖੋ ਕਿੱਡਾ ਵੱਡਾ, ਮੇਰੇ ਜਿੰਨਾ ਜਿਹੜਾ ਟਾਇਰ ਹੀ ਆ, ਇੱਧਰ ਦੇਖ ਲਓ ਕਿੱਡਾ ਵੱਡਾ ਵਾ। ਇਹ ਜਹਾਜ਼ ਆ ਪੂਰਾ, ਇਹ ਇੱਕ ਵਾਰੀ ਖੇਤ 'ਚ ਵੜ ਗਿਆ, ਇਹਨੇ ਪੂਰੀ ਜ਼ਮੀਨ ਪੱਟ ਪੁੱਟ ਦੇਣੀ ਵੈਸੇ ਹੀ। ਛੋਟੇ ਵੀ ਹੈਗੇ ਆ, ਸਭ ਤੋਂ ਵੱਡਾ ਵੱਡਾ ਵਾ। ਵੇਖ ਵੀ ਗਿਆ ਉਧਰ ਵੇਖ, ਲਿਖਿਆ ਪੋਸਟਰ ਵੈਂਦੀ ਦੋ, ਇਹਦਾ ਮਤਲਬ ਕਿ ਵੇਖ ਚੁੱਕਿਆ ਵਾ, ਬਾਕੀ ਹਜੇ ਨਹੀਂ ਵਿਕੇ। ਆਵੇ ਛੋਟੇ ਛੋਟੇ ਹੀ ਜਾਂਦੇ ਹੌਲੀ ਹੌਲੀ, ਹਰ ਇੱਕ ਮਾਡਲ ਰੱਖਿਆ ਇਹਨਾਂ ਨੇ। ਉਹ ਮੈਨੂੰ ਬੜਾ ਵੱਡਾ ਲੱਗਾ, ਉਹ ਘੈਂਟ ਵਧੀਆ। ਹਾਂ ਇੱਧਰ ਆ ਤਬੇਲਾ ਵਾ, ਇੱਧਰ ਆਏ ਜਸ।
ਅੱਛਾ, ਇੱਧਰ ਅਲੱਗ-ਅਲੱਗ ਜਾਨਵਰ ਰੱਖੇ ਆ। ਆ ਲੋਕੀ ਵੇਖਣ ਆਉਂਦੇ ਨੇ, ਨਾਲੇ ਪਾਈ ਜਾਂਦੇ। ਬੱਕਰੀਆਂ ਰੱਖੀਆਂ, ਗਾਵਾਂ, ਘੋੜੇ, ਹੋਰ ਕੀ ਆ, ਭੇਡਾਂ, ਖਰਗੋਸ਼ ਹੈਗੇ, ਸੂਅਰ, ਸਭ ਕੁਝ ਹੈਗਾ। ਆਹ ਵੀ ਕਿੱਦਾਂ ਖਰਗੋਸ਼ ਇੱਕੋ ਹੀ ਆ? ਨਹੀਂ, ਦੋ ਆ, ਉਹ ਵੀ ਸੁੱਤੇ ਪਏ ਵਿੱਚ।
ਬਹੁਤ ਸੋਹਣਾ ਲੱਗਦਾ ਵੀ ਇਕੱਲਾ ਹੀ ਆ ਵਿਚਾਰਾ।
ਚੱਲ ਨੈਕਸਟ ਵੇਖ ਕਿਹੜਾ ਜਾਨਵਰ ਆ। ਉਹ ਐਂਟਰਟੇਨਮੈਂਟ ਵਾਸਤੇ ਰੱਖੇ ਕਿ ਕਿੱਦਾਂ ਪਾਲਦੇ।
ਸੁੱਤੇ।
ਇਹ ਸੂਅਰ ਦੇ ਬੱਚੇ ਆ ਜੇ, ਵੇਖ ਲੈ।
ਇਹ ਸੁੱਤੇ ਆ।
ਇਹਨਾਂ ਦੇ ਸੂਅਰ ਬੜੇ ਵੱਡੇ ਵੱਡੇ ਈ ਉਹ। ਇਹਨਾਂ ਦੇ ਫਾਰਮ ਵਿੱਚ ਜਾ ਕੇ ਵੇਖੇਂਗਾ ਨਾ, ਬਹੁਤ ਵੱਡੇ ਵੱਡੇ ਜਾਨਵਰ ਇਹਨਾਂ ਪਾਲੇ ਬੜੇ ਆ।
ਸ਼ੀਪ।
ਤੇਰੇ ਵਰਗੇ ਹੀ, ਤੇਰੇ ਵਰਗੇ ਹੀ।
ਭੇਡ ਆ। ਉਈ, ਉਹ ਸਿੰਗ ਕਿੱਦਾਂ ਦੇ ਆ?
ਯਾਰ, ਸਮੈਲ ਤੇ ਨਹੀਂ ਆਉਂਦੀ ਤੈਨੂੰ ਇੱਥੋਂ?
ਆਉਂਦੀ ਆ।
ਕਾਹਦੀ ਸਮੈਲ ਹੈ ਭਲਾ ਇਹ?
ਮੈਂ ਦੱਸਣਾ ਚਾਹੁੰਦੀ, thank you.
ਬਹੁਤ ਫਰੈਂਡਲੀ ਜਾਨਵਰ ਸਾਰੇ। ਚੱਲ ਇਹ ਤੇ ਗਾਂ ਵੈਸੇ ਵੀ ਹੁੰਦੀਆਂ ਫਰੈਂਡਲੀ ਆ। ਇੱਧਰ ਵੇਖੋ ਤੁਸੀਂ, ਸ਼ੇਰ ਬੜਾ ਪਲਿਆ ਪਿਆ। ਚੱਲ ਆਪਾਂ ਹੁਣ ਆ ਤਬੇਲਾ ਵੇਖ ਲਿਆ ਵਾ, ਹੁਣ ਆਪਾਂ ਜਾਂਦੇ ਆ ਇੱਧਰ ਛੋਟੇ ਜਿਹੇ ਵੇ ਮਾਰਕੀਟ ਲੱਗੀ ਆ, ਉਧਰ ਵੇਨੇ ਤੇ ਨਾਲ ਹੀ ਇੱਧਰ ਵੇ ਇੱਕ ਬੁੱਲ ਫਾਈਟਿੰਗ ਵਾਲੀ ਰਿੰਗ ਲੱਗੀ ਆ। ਬੁੱਲ ਫਾਈਟਿੰਗ ਨਹੀਂ ਕਹਿੰਦੇ ਇਹਨੂੰ, ਤੁਸੀਂ ਗੇਮਾਂ ਕਹਿ ਸਕਦੇ ਹੋ, ਜਿੱਦਾਂ ਘੋਲ ਕਰਦੇ ਛੋਟਾ ਜਿਹਾ ਮੁੰਡੇ ਜਿਹੜੇ ਸਟੂਡੈਂਟ ਆ ਨਾ, ਜਿਹੜੇ ਸਿੱਖਦੇ ਆ ਘੋਲ ਕਰਨਾ, ਉਹ ਇੱਥੇ ਘੋਲ ਕਰਦੇ, ਜਿੱਦਾਂ ਆਪਣੇ ਕਬੱਡੀ ਖੇਡਦੇ ਆ। ਇੱਥੋਂ ਦੀ ਇਹ ਗੇਮ ਹੈ ਕਿ ਇਹ ਛੋਟੇ ਜਿਹੇ ਸਾਂਢ ਦੇ ਬੱਚੇ ਜਾਂ ਸਾਂਢ ਨਾਲ ਕਰਦੇ ਘੋਲ ਕਰਦੇ ਆ। ਤੇ ਬਾਕੀ ਉੱਥੇ ਹੁਣ ਘੋੜੇ ਕਰਤੱਵ ਕਰਕੇ ਦਿਖਾਉਂਦੇ ਆ, ਆਪਾਂ ਉੱਥੇ ਵੀ ਜਾਂਦੇ ਆ। ਤਾਂ ਆ ਜਾਓ। ਆ ਲਾਗੇ ਆਵੇ ਫੂਡ ਕੋਰਟ ਬਣੇ ਆ ਇੱਧਰ, ਸਾਰੇ ਇੱਥੇ ਖਾਣ ਪੀਣ ਆਉਂਦੇ ਆ। ਤੇ ਉਧਰ ਲੱਗਾ ਵਾ ਦੇਖੋ ਕਨਸਰਟ ਹੋਣਾ ਉੱਥੇ, ਹਰ ਰਾਤ ਨੂੰ ਇੱਥੇ ਕਨਸਰਟ ਹੁੰਦਾ ਵਾ। ਆ ਹੁਣ ਵੀ ਹੁੰਦਾ ਲਾਈਵ, ਪਰ ਇੱਥੇ ਅਜੇ ਭੀੜ ਨਾ ਹੋਣ ਕਰਕੇ ਕੋਈ ਆਉਣ ਨਹੀਂ ਦਿਆ ਅਜੇ। ਹੁਣ ਕਦੋਂ ਮੀਂਹ ਆ ਸਕਦਾ, ਹੁਣ ਬੱਦਲ ਇੰਨੇ ਜ਼ਿਆਦਾ ਹੋ ਚੁੱਕੇ ਆ ਵੈਸੇ ਵੀ। ਉਹ ਪਿੱਛੇ ਵਾਲੇ ਗਾਣੇ ਨੂੰ ਇਗਨੋਰ ਕਰਿਓ, ਪਰ ਜਿਹੜੇ ਆ ਬੋਲੇ ਆ ਨਾ, ਉਹ ਇਸ ਟਰੱਕ ਵਿੱਚ ਆ ਤੇ ਇਹ ਉਹਦੇ ਉੱਪਰ ਬੈਠੇ ਕਿ ਜਦੋਂ ਇਹਨਾਂ ਨੇ ਇੱਥੋਂ ਦਰਵਾਜ਼ਾ ਉੱਪਰ ਨੂੰ ਕੱਢਣਾ ਤੇ ਆ ਗਰਾਊਂਡ ਵਿੱਚ ਸਾਰੇ ਮਤਲਬ ਕਿ ਸਾਹਣ ਆ ਜਾਣਾ ਵਾ, ਬਾਅਦ ਚ ਇਹਨਾਂ ਨੇ ਘੋਲ ਕਰਨਾ ਵਾ। ਤੇ ਬਾਕੀ ਦੂਸਰੇ ਬੰਨੇ ਇਹਦੇ ਨਾ ਇੱਕ ਟੀਮ ਹੈਗੀ ਆ ਜਿਨ੍ਹਾਂ ਨੇ ਉਹ ਫੜੇ ਕਰ ਸਕਾਰਫ ਜਿਹੇ ਫੜੇ ਆ, ਜਿਹਨੇ ਬੋਲਣਾ ਕਰਨਾ ਵਾ, ਸਾਂਢ ਨਾਲ ਘੋਲ ਕਰਨਾ ਵਾ। ਦੇਖੋ ਉਧਰ।
ਉਹ ਟੀ-ਸ਼ਰਟ ਫੜਵਾ ਵੀ ਲਈ ਸੀ।
ਆਹੋ, ਆਵੇ ਨੂੰ ਕਰਨ ਦਿਆ। ਆ ਜਾ, ਆ ਜਾ। ਹੂ, ਹੂ।
ਇਹ ਬਿਲਡਿੰਗ ਦੇ ਅੰਦਰ ਜਾ ਕੇ ਵੇਖਦੇ ਹਾਂ ਤੇ ਇੱਥੇ ਅਲੱਗ-ਅਲੱਗ ਕੰਪਨੀਆਂ ਦੇ ਪ੍ਰੋਡਕਟ ਲੱਗੇ ਹੋਏ ਨੇ। ਅਲੱਗ-ਅਲੱਗ ਸ਼ਹਿਰਾਂ ਤੋਂ ਜਿਹੜੀਆਂ ਕੰਪਨੀਆਂ ਆਈਆਂ ਨੇ, ਉਹਨਾਂ ਦੇ ਮੇਨ ਮੇਨ ਕੁਝ ਪ੍ਰੋਡਕਟ ਲੱਗੇ ਹੋਏ ਨੇ, ਜਿਵੇਂ ਕਿ ਤੁਸੀਂ ਵੇਖ ਹੀ ਸਕਦੇ ਜੋ ਇੱਥੇ
ਥੱਲੇ ਬੰਨੇ ਨਾ ਇੱਕ ਸ਼ਾਪ ਆ, ਇੱਥੇ ਵੱਖਰੇ ਵੱਖਰੇ ਤਰ੍ਹਾਂ ਦੇ ਸਟੋਨ ਰੱਖੇ ਹੋਏ ਆ ਇਹਨਾਂ ਨੇ। ਇਹ ਤੁਹਾਨੂੰ ਦਿਖਾਉਂਦੇ ਆ। ਇੱਥੇ ਵੇਖੋ, ਬਹੁਤ ਹੀ ਡਿਫਰੈਂਟ ਡਿਫਰੈਂਟ ਸਟਾਈਲ ਦੇ। ਆਹ ਦੇਖੋ ਕਿੰਨਾ ਸੋਹਣਾ ਉਹ।
ਅਲੱਗ-ਅਲੱਗ ਤਰ੍ਹਾਂ ਦੀਆਂ ਮਾਲਾ ਵੀ ਰੱਖੀਆਂ ਵਾ, ਪੱਥਰਾਂ ਦੀਆਂ ਚੀਜ਼ਾਂ ਵੀ ਬਣਾ ਕੇ ਰੱਖੀਆਂ ਵਾ, ਬੜਾ ਕੁਝ ਬਣਾ ਕੇ ਰੱਖਿਆ।
ਤੇ ਇੱਥੇ ਜੋ ਵੀ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਜਵੈਲਰੀ, ਕਲੋਥਸ, ਕੁਛ ਵੀ, ਤਾਂ ਤੁਸੀਂ ਕਰ ਸਕਦੇ ਹੋ।
ਬਹੁਤ ਤਰ੍ਹਾਂ ਦੀਆਂ ਚੀਜ਼ਾਂ ਰੱਖੀਆਂ ਨਾ, ਜਿਸ ਤਰ੍ਹਾਂ ਆਪਾਂ ਪਿਛਲੀ ਵੀਡੀਓ 'ਚ।
ਉਹ ਵੀ ਦੁਸ਼ ਵਾਲੀ ਵੀਡੀਓ ਤੁਸੀਂ ਦੇਖਿਆ ਹੋਊਗਾ, ਉਹ ਵਜਾਉਂਦੇ ਪਏ ਸੀ।
ਹਾਂਜੀ, ਉਹ ਇੱਕ ਮੈਡਮ ਜੀ ਵਜਾਉਂਦੀ ਪਈ ਸੀ ਨਾ, ਬੜਾ ਸੋਹਣਾ ਵਜਾਉਂਦੀ ਸੀ।
ਅੱਗੇ ਜਿਹਨੇ ਨਹੀਂ ਦੇਖਿਆ, ਜਾ ਕੇ ਦੇਖਿਓ।
ਸਾਨੂੰ ਤੇ ਵਜਾਉਣਾ ਵੀ ਨਹੀਂ ਆਉਂਦਾ। ਵਜਾਉਣਾ ਬੁਲਾਵਾਂ ਕਿਹਨੂੰ ਸਿਖਾਵੇ ਤੈਨੂੰ?
ਵਜਾਉਣਾ ਹੀ ਨਹੀਂ ਹੁੰਦਾ। ਓਏ ਵੱਜਦਾ ਹੀ ਆ।
ਆ ਵੀ ਇੱਥੇ ਬੜੇ ਸੋਹਣੇ ਕੱਪ ਵੀ ਬਣੇ ਆ। ਇੱਧਰ ਆ ਦੇਖੋ, ਬੜੇ ਸੋਹਣੇ ਲੱਗੇ ਮੈਨੂੰ। ਚਲੋ ਆਪਾਂ ਜਾਂਦੇ ਹਾਂ, ਭੀੜ ਬੜੀ, ਛੋਟੀ ਬਿਲਡਿੰਗ ਤੇ ਦੁਕਾਨਾਂ ਜ਼ਿਆਦੀਆਂ ਅਲੱਗ-ਅਲੱਗ ਤਰ੍ਹਾਂ ਦੀਆਂ। ਜਵੈਲਰੀ ਬਹੁਤ ਯਾਰ, ਖਾਣ ਪੀਣ ਦੀਆਂ ਵੀ ਹੈਗੀਆਂ। ਭੀੜ ਵੇਖੋ ਤੁਸੀਂ। ਮੈਂ ਕੱਲ੍ਹ ਨਹੀਂ ਆਇਆ ਇੱਧਰ ਆਹ ਵਾਲੀ ਸ਼ਾਪ 'ਚ, ਅੱਜ ਆਇਆ ਵਾਂ। ਚਲੋ ਦੇਖਦੇ ਹਾਂ। ਇੱਥੇ ਬਾਕੀ ਰੈਸਟੋਰੈਂਟ ਸ਼ੁਰੂ ਹੋ ਜਾਂਦਾ ਅੱਗੇ ਆ ਕੇ। ਆਪਾਂ ਜਾਂਦੇ ਇੱਧਰੋਂ ਬਾਹਰ। ਇੱਧਰ ਵੀ ਕੋਈ ਦੁਕਾਨਾਂ ਲੱਗੀਆਂ ਹੋਈਆਂ ਵਾ। ਵੀ ਨੇ ਇੱਧਰ ਕੀ ਆ? ਇੱਥੇ ਡਾਂਸ ਵੀ ਹੁੰਦਾ ਵਾ। ਮੈਨੂੰ ਦੱਸਿਆ ਸੀ ਮੇਰੇ ਫਰੈਂਡ ਨੇ ਕਿ ਇੱਥੇ ਡਾਂਸ ਪਰਫਾਰਮੈਂਸਸ ਵੀ ਹੁੰਦੀਆਂ ਵਾ। ਹਜੇ ਤੇ ਖਾਲੀ ਆ, ਇੱਧਰ ਘੱਟ ਆਉਂਦੇ ਲੋਕ।
ਆਹ ਦੇਖੋ, ਇਹਦਾ ਉਹਦੀ ਚੇਅਰ ਬਣਾਈ।
ਹਾਂ, ਇਹ ਨਾ ਯਾਰ ਉਹ ਜੀਟੀ ਰੋਡ ਤੇ ਯਾਰ ਜਾਂਦੀਆਂ ਹੁੰਦੀਆਂ ਜਦੋਂ ਆਪਾਂ
ਉਹਦੇ ਵੱਖਰੇ ਵੱਖਰੇ ਨਾ ਉਹ ਸਟੂਲ, ਕੀ ਕਹਿੰਦੇ ਆ, ਪੀੜ੍ਹੀ ਪੀੜ੍ਹੀ ਮਿਲਦੀਆਂ ਹੁੰਦੀਆਂ।
ਜਲੰਧਰ ਤੋਂ ਬਾਅਦ। ਹਾਂ, ਇਹੋ ਜਿਹੇ ਚੇਅਰਾਂ ਮਿਲਦੀਆਂ, ਉਹੋ ਜਿਹੇ ਸਟੂਲ ਮਿਲਦੇ ਬੜੇ ਤਰ੍ਹਾਂ ਤਰ੍ਹਾਂ ਦੇ। ਬਾਕੀ ਤੇ ਇਹ ਅਲੱਗ-ਅਲੱਗ ਸਿਟੀਆਂ ਤੋਂ ਆਏ ਆ ਲੋਕ ਆਲਮੋਸਟ, ਚੀਜ਼ਾਂ ਅਲੱਗ-ਅਲੱਗ ਲੈ ਕੇ। ਚੱਲ ਆਪਾਂ ਇੱਥੋਂ ਬਿਲਡਿੰਗ ਚੋਂ ਬਾਹਰ ਨਿਕਲਦੇ ਹਾਂ ਤੇ ਵੇਖਦੇ ਹਾਂ ਕੋਈ ਚੀਜ਼ ਚੱਲਣ ਦੀ ਹੋਵੇ, ਜੇ ਨਹੀਂ ਤਾਂ ਆਪਾਂ ਫਿਰ ਸਿੱਧਾ ਪੰਘੂੜੇ ਦੇ ਹੂਟਾ ਲੈਣੇ ਜਾ ਕੇ। ਐਕਸਾਈਟਿਡ?
ਯੈਸ। ਆ ਚੜਨ ਲੱਗੇ ਆ ਉੱਤੇ ਝੂਲੇ ਤੇ। ਪਤਾ ਨਹੀਂ ਮੇਰੀ ਆਵਾਜ਼ ਆਉਂਦੀ ਹੋਊਗੀ ਕਿ ਨਹੀਂ, ਕਿਉਂਕਿ ਤੇ ਰੌਲਾ ਬਹੁਤ ਜ਼ਿਆਦਾ।
ਆ 1-1 ਹੋ ਗਿਆ, ਉੱਪਰ ਵੇਖੋ। ਹਾਏ ਹਾਏ ਹਾਏ, ਲੈ ਓਏ ਰਵਨੀਤ, ਆ ਗਈ, ਆ ਗਈ।
ਆਹ ਪਤਾ ਨਹੀਂ।
ਵਜਨ ਕੇ ਘੰਟ ਜਾ ਮੈਂ ਉੱਥੇ ਬਹਿ ਚੁੱਕੀ ਆ। ਜੈਸ ਮੈਂ ਕਰ ਬਈ ਘੰਟੀ ਵੱਜ ਗਈ, ਚਲੋ ਚਲਾਈਏ ਟੋਕਨ, ਟੋਕਨ ਪਾਈਏ ਵਿੱਚ ਇਹਦੇ। ਇਹ ਪੈ ਗਿਆ ਜੀ। ਮੇਰੇ ਕੋਲ ਵਨ ਹੈਂਡ ਨਾਲ ਚਲਾਉਣੀ ਪੈਣੀ ਆ, ਇਦਾਂ ਕਰਕੇ ਚਲਾਉਣੀ ਪੈਣੀ। ਉਹ ਵੱਜ ਗਈ ਘੰਟੀ, ਵੱਜ ਗਈ, ਵੱਜ ਗਈ। ਓ ਜੈਸ, ਮੈਂ ਤੇਰੇ ਪਿੱਛੇ ਆ ਗਿਆ। ਓ ਜੈਸ, ਏ ਏ ਏ ਏ ਏ ਆ ਇਦਾਂ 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 ਇਦਾਂ।
ਹੁਣ ਆ ਗਿਆ।
Side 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 side, brake ਗਾੜੀ ਆ ਗਿਆ। ਉਹ ਲੈ, ਉਹ
ਚੱਲਦੀ ਕਿਉਂ ਨਹੀਂ ਪਈ ਸਾਲੀ?
ਚੱਲ ਗੱਡੀ ਚੱਲ, ਭਜਾ ਭਜਾ ਦੇ, ਭਜਾ ਦੇ, ਭਜਾ ਦੇ, ਭਜਾ ਭਜਾ ਓਏ।
ਸਾਲੇ ਗੱਡੀ ਗਲਤ ਹੈ, ਜਗ੍ਹਾ ਹੀ ਨਹੀਂ ਸਾਲਿਆ।
ਆ ਆ ਹਾਂ, ਕਿੱਦਾਂ ਲੱਗਾ?
ਬੜਾ ਮਜ਼ਾ ਆਇਆ, ਬਹੁਤ ਜ਼ਿਆਦਾ ਮਜ਼ਾ ਆਇਆ।
ਚੱਲ ਬਾਅਦ ਚੋਂ ਫੇਰ ਲਵਾਂਗੇ ਇੱਕ ਦੋ ਵਾਰੀ। ਹੁਣ ਆਪਾਂ ਜਾਣੇ ਕੁਝ ਖਾ ਪੀ ਲੈਨੇ। ਜੈਸ, ਭੁੱਖ ਬੜੀ ਲੱਗੀ, ਲੈ ਕੇ ਦੇ ਕੁਝ ਖਾਣ ਨੂੰ।
ਹੁਣ ਅਸੀਂ ਖਾਣ ਚੱਲੇ ਆ ਫਰਤੂਰਾ।
ਆਹ ਚੀਜ਼ ਲੈਣੀ ਅਸੀਂ ਹੁਣ, ਪਰਤੂਰੇ ਖਾਣੇ, ਇੱਥੇ ਦੇ ਫੇਮਸ ਆ, ਜਾਂ ਜਿਹਨੂੰ ਆਪਾਂ ਕਹਿ ਲਈਏ ਚੂਰਸ, ਉਹ ਲੈਣੇ ਆਪਾਂ। ਚਲੋ ਆਵੇ ਲੈਨੇ, ਲੈਣੀ ਬੜੀ ਲੱਗੀ ਆ। ਲਿਆ। ਹੁਣ ਅਸੀਂ ਇੱਥੇ ਖਲੋਤੇ, ਸਾਨੂੰ 20 ਮਿੰਟ ਹੋ ਗਏ ਮੀਂਹ 'ਚ ਖਲੋਤੇ ਨੂੰ, ਹਜੇ ਬੁੱਲ ਹੁਣ ਆਇਆ ਵਾ। ਕਹਿੰਦੇ 12 ਵਜੇ ਆਉਣਾ, ਰਾਤ ਦੇ 12:30 ਵਜੇ ਲੱਗੇ ਆ, ਹੁਣ ਆਉਣ ਲੱਗਾ।
ਆਹ ਵੇਖੋ,
ਆ ਵੇਖੋ, ਆ ਗਿਆ। ਚਲੋ ਆ ਜਾਓ।
12:15 ਹੋ ਗਏ ਆ, ਹੁਣ ਆਇਆ ਇਹਨਾਂ ਦਾ ਟਰੱਕ ਜਿਹਾ। ਬਾਕੀ ਦੇਖਦੇ ਚਲੋ।
ਉਹ ਟਰੱਕ ਆਵੇ, ਉੱਥੋਂ ਉਹ ਜਿਹੜੇ ਟਰੱਕ ਤੋਂ ਨਿਕਲਣਾ ਵਾ ਬੁੱਲ, ਸਾਂਢ ਵੱਡਾ, ਤੇ ਲੋਕੀ ਸਾਰੇ ਇਹਨਾਂ ਨੂੰ ਚੈਲੰਜ ਕਰਨਾ ਵਾ ਉਹ ਸਾਂਢ ਨੂੰ, ਤੇ ਆਪਾਂ ਵੇਖਣਾ ਵਾ ਕੀ ਕਰਨਾ ਵਾ। ਆਪਾਂ ਰਿਸਕ ਨਹੀਂ ਲੈਣਾ ਬਸ, ਕਿਉਂਕਿ ਸਾਨੂੰ ਜਗ੍ਹਾ ਮਸਾਂ ਮਿਲੀ, ਅਸੀਂ ਇੱਥੋਂ ਹਿੱਲ ਗਏ ਨਾ ਤੇ ਸਾਨੂੰ ਜਗ੍ਹਾ ਨਹੀਂ ਮਿਲਣੀ ਫਿਰ। ਲਓ ਜੀ, ਸ਼ੁਰੂ ਹੋਣ ਵਾਲਾ ਵਾ ਬੁੱਲ ਫਾਈਟਿੰਗ। ਬੋਲ ਪਿਆ ਅੰਕਲ।
Bem-vindos a Santa Rita, vamos lá! Vamos lá! Aí está o touro, bonito!
ਆ ਗਿਆ, ਆ ਗਿਆ, ਆ ਗਿਆ, ਆ ਗਿਆ।
Grupo e jogar o touro. Olha aí, olha aí com essa camisola azul. Com essa camisola azul, vamos lá aí dar um vontade. Vamos aí dar um vontade. Devagar, devagar. Olha aí. Devagar, devagar, devagar. Fica ali.
ਚਲੋ, ਇਹ ਸੀ ਅੱਜ ਦਾ ਵਲੌਗ। ਹੋਪ ਕਰਦੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਇਆ ਹੋਊਗਾ। ਹੁਣ ਅਸੀਂ ਵੀ ਬੜੀ ਰਾਤ ਹੋ ਗਈ, ਘਰੇ ਚੱਲੇ ਹਾਂ। ਚਲੋ, ਮਿਲਦੇ ਤੁਹਾਨੂੰ ਅਗਲੀ ਵੀਡੀਓ 'ਚ। ਲਾਈਕ, ਸਬਸਕ੍ਰਾਈਬ, ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ next time. See you later.